ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਆਪਾਂ ਆਪਣੇ ਖੇੜੀ ਪਿੰਡ ਖੜ੍ਹੇ ਹਾਂ, ਜਿੱਥੇ ਆਪਣਾ ਜਗਦੀਸ਼ ਰੀਪਰ 2024 ਮਾਡਲ, ਤੁਸੀਂ ਮੇਰੇ ਬੈਕ ਸਾਈਡ ਵੇਖ ਸਕਦੇ ਹੋ, ਚੱਲ ਰਿਹਾ ਹੈ। ਤੇ ਆਪਣੇ YouTube channel ਨੂੰ ਸਬਸਕ੍ਰਾਈਬ ਤੇ ਘੰਟੀ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਆਉਣ ਵਾਲੀ ਆਪਣੀ ਹਰ ਇੱਕ ਵੀਡੀਓ ਹਰ ਕਿਸਾਨ ਭਰਾਵਾਂ ਤੱਕ ਪਹੁੰਚ ਸਕੇ, ਤੇ ਨਾਲ ਹੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਓ ਚੱਲਦੇ ਹਾਂ ਆਪਾਂ, ਤੁਹਾਨੂੰ ਵਿਖਾਉਂਦੇ ਹਾਂ ਜਗਦੀਸ਼ ਰੀਪਰ 2024 ਮਾਡਲ, ਜੋ ਕਿ ਆਪਣੇ ਬੈਕ ਸਾਈਡ SONALIKA tractor ਨਾਲ ਚੱਲ ਰਿਹਾ। ਆਜੋ ਫਿਰ ਤੁਹਾਨੂੰ ਵਿਖਾਉਂਦੇ ਹਾਂ।
ਹਾਂਜੀ, ਤੁਸੀਂ ਸਾਹਮਣੇ ਖੇਤਾਂ ਵਿੱਚ ਵੇਖ ਸਕਦੇ ਹੋ, ਟਰੈਕਟਰ ਤੇ ਰੀਪਰ ਦੋਵੇਂ ਨੱਠੇ ਫਿਰਦੇ ਨੇ। ਟਰੈਕਟਰ ਦਾ ਤੋਰਾ ਤੁਸੀਂ ਚੈੱਕ ਕਰ ਸਕਦੇ ਹੋ, ਰੀਪਰ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਚੱਲ ਰਿਹਾ। ਇਹ ਆਪਣਾ ਜਗਦੀਸ਼ ਰੀਪਰ 2024 ਮਾਡਲ, ਜੋ ਕਿ DI60 SONALIKA tractor ਨੂੰ ਚੱਲ ਰਿਹਾ ਹੈ, ਜਿਸ ਨੂੰ ਆਪਣੇ ਕਿਸਾਨ ਭਰਾ ਗੁਰਪ੍ਰੀਤ ਸਿੰਘ ਚਲਾ ਰਹੇ ਨੇ। ਰੀਪਰ ਦੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਲੱਗਿਆ ਪੱਖਾ, ਜੋ ਕਿ ਰੀਪਰ ਤੋਂ ਉੱਠ ਰਹੇ ਗਰਦੇ ਨੂੰ ਟਰੈਕਟਰ ਤੱਕ ਪਹੁੰਚਣ ਤੋਂ ਇਹ ਪੱਖਾ ਰੋਕਦਾ, ਜਿਸ ਨਾਲ ਟਰੈਕਟਰ ਚਲਾਉਣਾ ਕਾਫੀ ਆਸਾਨ ਹੋ ਜਾਂਦਾ। ਤੇ ਰੀਪਰ ਦੇ ਤੁਸੀਂ ਬੈਕ ਸਾਈਡ ਵੇਖ ਸਕਦੇ ਹੋ, ਇੱਕ ਦਾਣੇ ਵਾਲੀ ਪੱਖੀ ਲਾਈ ਹੈ, ਜਿਸ ਰਾਹੀਂ ਖੇਤਾਂ ਵਿੱਚੋਂ ਇਸ ਪੱਖੀ ਦੇ ਰਾਹੀਂ ਦਾਣੇ ਥੈਲੇ ਵਿੱਚ ਆਉਂਦੇ ਨੇ। ਤੁਸੀਂ ਵੇਖ ਸਕਦੇ ਹੋ ਸਾਹਮਣੇ ਰੀਪਰ ਦਮਾ ਦਮ ਮਾਲ ਅੰਦਰ ਨੂੰ ਖਿੱਚੀ ਜਾਂਦਾ ਤੇ ਟਰੈਕਟਰ ਅੱਗੇ ਨੂੰ ਨੱਠੀ ਜਾਂਦਾ। ਰੰਗ ਮਿਹਨਤਾਂ ਦੇ ਲੱਗੇ ਹੋਏ ਨੇ। ਰੀਪਰ ਦੀ ਤੁਸੀਂ ਵੇਖ ਸਕਦੇ ਹੋ ਸਫਾਈ ਇੱਕ ਨੰਬਰ ਹੈ। ਇਹ ਆਪਣਾ ਰੀਪਰ ਖੇੜੀ ਪਿੰਡ ਚੱਲਦਾ ਆਪਣੇ, ਜੋ ਕਿ ਜੱਲੇ ਸੋਂਡੇ ਕੋਲ ਇਹ ਪਿੰਡ ਆਪਣਾ ਖੇੜੀ, ਸਰਹੰਦ ਤੋਂ ਭਾਦਸੋਂ ਰੋਡ ਤੇ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।